ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇਂਗੇ ਬਾਈ ਬਿੰਦਰ ਕੋਲੇ, ਸਾਰੀ ਗੱਲਬਾਤ ਕਰਾਂਗੇ ਤੇ ਬਾਈ ਲੈ ਕੇ ਆਇਆ ਟਰਾਲੀਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਬਿੰਦਰ ਬਾਈ?
ਹਾਂ ਬਾਈ ਜੀ, ਵਧੀਆ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ?
ਹਾਂਜੀ, ਇਹ ਮੌੜ ਮੰਡੀ ਰੋਡ ਤੇ ਆ, ਤਲਵੰਡੀ ਸਾਬੋ ਤੋਂ 1 ਨੰਬਰ ਪਲਾਟ ਆ ਆਪਣਾ।
ਠੀਕ ਹੈ ਜੀ। ਤੇ ਇਹ ਤੋਂ ਬਿਨਾਂ ਟਰਾਲੀਆਂ ਕਿੱਥੇ ਹੁੰਦੀਆਂ ਨੇ ਬਾਈ ਜੀ?
ਟਰਾਲੀਆਂ ਘੁੰਮਣ ਬਾਈ ਜੀ, ਸੜਕ ਦੇ ਉੱਤੇ ਪੰਪ ਦੇ ਸਾਹਮਣੇ ਵਰਕਸ਼ਾਪ ਆ ਮੁੰਡੇ ਦੀ।
ਠੀਕ ਹੈ ਜੀ।
ਆਪਣਾ ਦੋਸਤ ਹੀ ਆ, ਜਾਣੇ ਆਪਣੇ ਕੋਲ ਹੀ ਲਿਆਉਂਦਾ ਟਰਾਲੀਆਂ ਬਣਾ ਕੇ।
ਠੀਕ ਹੈ ਬਾਈ ਜੀ।
ਹਾਂ, ਵੇਚਦੇ ਆਪਾਂ ਹੀ ਆ ਟਰਾਲੀਆਂ।
ਤੇ ਟਰਾਲੀ ਜਿਹੜੀ ਵੀ ਦਿਖਾਵਾਂਗੇ ਬਾਈ ਜੀ, ਗਾਰੰਟੀ ਹੈਗੀ?
ਹਾਂਜੀ ਹਾਂਜੀ ਬਾਈ ਜੀ, ਬਿਲਕੁਲ ਗਾਰੰਟੀ ਹੈ।
ਠੀਕ ਹੈ।
ਬਾਕੀ ਪੰਪ ਆ ਜਿਹੜਾ, ਟੇਢੀ ਵਿੰਗੀ ਨਾ ਟਰਾਲੀ ਹੋਈ ਹੋਵੇ, 6 ਮਹੀਨਿਆਂ ਦੀ ਪੰਪ ਦੀ ਵੀ ਗਾਰੰਟੀ ਹੈ ਆਪਣੀ, ਬਦਲ ਕੇ ਦੇਵਾਂਗੇ ਜੇ ਕੋਈ।
ਠੀਕ ਹੈ। ਲੈ ਬਾਈ ਜੀ, 6 ਮਹੀਨੇ ਦੀ ਪੰਪ ਦੀ ਵੀ ਗਾਰੰਟੀ ਆ। ਜੇ ਕਿਸੇ ਨੇ ਸਾਈ ਤੇ ਤਿਆਰ ਕਰਵਾਉਣੀ ਹੈ, ਸਾਈ ਤੇ ਵੀ ਕਰਵਾ ਜਿੱਦਾਂ ਦੀ ਵੀ।
ਹਾਂਜੀ ਹਾਂਜੀ, ਸਾਈ ਤੇ। ਜਿੰਨਾ ਮਰਜ਼ੀ ਵੇਟ ਕਰਾ ਲੇ ਬੰਦਾ।
ਠੀਕ ਹੈ ਜੀ।
ਜਿਵੇਂ ਚਾਹੁੰਦਾ ਉਵੇਂ ਕਰਾ ਲੇ, ਮੱਸੀ ਗਾਟਾ ਵੀ ਬਣਦਾ, ਸਿੱਧੇ ਗਾਟੇ ਵਾਲੀ ਵੀ ਬਣਾ ਦਿੰਦੇ ਆ।
ਠੀਕ ਹੈ ਜੀ।
ਕੋਈ ਚੱਕਰ ਵਾਲੀ ਗੱਲ।
ਠੀਕ ਹੈ ਜੀ। ਲਓ ਵੀ ਆਪਾਂ ਟਰਾਲੀ ਬਾਰੇ ਗੱਲਬਾਤ ਕਰਦੇ ਹਾਂ ਹੁਣ। ਤੇ ਬਾਈ ਜੀ, ਕਿੰਨੇ ਬਾਈ ਕਿੰਨੇ ਦੀ ਆ ਗਈ ਇਹ?
ਇਹ 11 2.25 6।
ਠੀਕ ਹੈ, 11 6 2.25 ਬਾੜ ਆ ਗਈ ਨਾ ਬਾਈ ਜੀ?
ਹਾਂਜੀ ਹਾਂਜੀ।
ਤੇ ਜੇ ਬਾਈ ਗੱਲਬਾਤ ਆਪਾਂ ਕਰੀਏ, ਕੜਿਆਂ ਦੇ ਵਾਲੇ ਰਿੰਬ ਆ ਗਏ ਤੇ ਟਾਇਰ ਬਾਈ ਜੀ ਬੇਦਾਗ ਹੋਣਗੇ ਇਹ?
ਹਾਂ, ਟਾਇਰ ਬਾਈ ਜੀ ਮਾੜਾ ਮੋਟਾ ਕੋਈ ਕਿੱਲ ਮੇਖ ਦਾ ਨਿਸ਼ਾਨ ਹੁੰਦਾ ਹੈ।
ਠੀਕ ਹੈ।
ਅਸੀਂ ਕਹਿ ਕੇ ਦੇ ਦਈਏ ਵੀ ਹਾਂ, ਇਹ ਗੱਲ ਨਹੀਂ ਕਹਿੰਦੇ, ਸਹੀ ਗੱਲ ਹੀ ਕਹਾਂਗੇ ਜਿੰਨੀ ਹੈਗੀ ਹੈ। ਵੀ ਕਿੱਲ ਮੇਖ ਦਾ ਨਿਸ਼ਾਨ ਹੁੰਦਾ, ਊਂ ਚੱਲਦੇ ਆ ਵਧੀਆ।
ਠੀਕ ਹੈ। ਠੀਕ ਹੈ ਜੀ।
ਜੇ ਬੰਦਾ ਆਪਦੇ ਪਾਉਣਾ ਚਾਹੁੰਦਾ ਤਾਂ ਪਾ ਸਕਦਾ, ਕੋਈ ਚੱਕਰ ਵਾਲੀ ਗੱਲ ਨਹੀਂ।
ਤੇ ਜੇ ਜੋੜੀ ਕਟਾਉਣੀ ਹੋਵੇ ਬਾਈ ਜੀ?
ਜੋੜੀ ਕੱਟ ਲਾਂਗੇ ਬਾਈ ਜੀ ਆਪਾਂ, ਵਿੱਚ 6500, 6000 ਦੀ ਜੋੜੀ ਕੱਟ ਲੈਂਦੇ ਆ।
ਠੀਕ ਹੈ, 6500 ਰੁਪਏ ਦੀ।
ਹਾਂਜੀ।
ਤੇ 8 ਨਟੀ ਹੱਬ ਆ ਗਈ ਨਾ ਬਾਈ ਜੀ?
ਹਾਂ, 8 ਨਟੀ ਚ ਵੀ ਆਉਂਦੇ ਆ ਜੀ, 10 ਨਟੀ ਚ ਵੀ ਆ ਜਾਂਦੇ। 4 ਇੰਚੀ ਹਿੱਸਾ ਹੁੰਦਾ ਆਪਣੇ ਦਾ।
4 ਇੰਚੀ ਹਿੱਸਾ ਹੁੰਦਾ ਗਾ।
ਹਾਂਜੀ ਹਾਂਜੀ।
ਠੀਕ ਹੈ ਜੀ, ਕੜਿਆਂ ਵਾਲੇ ਰਿੰਬ ਆ ਜਾਂਦੇ ਨੇ।
ਹਾਂ।
ਤੇ ਬਾਈ ਸਿੰਗਲ ਟਾਇਰ ਵਾਲੀ ਆ ਗਈ ਕੱਲੀ?
ਹਾਂ, ਸਿੰਗਲ ਟਾਇਰੀ ਹੈ ਜੀ।
ਠੀਕ ਹੈ ਜੀ। ਜੇ ਮੰਨ ਕੇ ਚਲੋ ਡਬਲ ਟਾਇਰੀ ਕਰਾਉਣੀ ਹੋਵੇ ਤਾਂ ਉਹ ਵੀ ਆਪਣਾ
ਡਬਲ ਬਾਈ ਸਾਈ ਤੇ ਬਣਵਾਉਣੀ ਆ, ਆਪਾਂ ਬਣਾ ਦਿੰਦੇ ਹੁੰਦੇ ਆ।
ਠੀਕ ਹੈ।
ਕੋਈ ਚੱਕਰ ਵਾਲੀ ਗੱਲ ਨਹੀਂ।
ਤੇ ਲਓ ਬਾਈ, ਤੇ ਚਾਦਰ ਕਿਹੜੀ ਲਾਉਣੇ ਬਾਈ ਜੀ ਆਪਾਂ?
ਚਾਦਰ ਬਾਈ ਟਾਟਾ ਦੀ ਹੁੰਦੀ ਹੈ, ਬਾਕੀ ਇਹਦੇ ਜਿਸਤੀ ਲੱਗੀ ਹੋਈ ਆ ਨੀਚੇ।
ਲੈ ਬਈ, ਜਿਸਤੀ ਚਾਦਰ ਵਾਲੀ। ਇਹਦਾ ਤਾਂ ਬਾਈ ਜੀ ਜੋੜ ਵਾਲਾ ਫਰਸ਼ ਹੀ ਹੁੰਦਾ ਨਾ ਜਿਸਤੀ ਦਾ?
ਹਾਂਜੀ ਹਾਂਜੀ, ਜੋੜ ਤਾਂ ਫਿਰ ਤੁਹਾਨੂੰ ਪਤਾ ਵੀ ਪਈ ਜਾਂਦਾ।
ਜਿਸਤੀ 'ਚ ਤਾਂ ਬਾਈ ਜੀ ਪੱਕਾ ਜੋੜ ਪੈਂਦਾ ਹੀ ਪੈਂਦਾ ਹੈਗਾ।
ਹਾਂ।
ਲੈ ਵੀ ਬਾਕੀ ਜਿਸਤੀ ਦੀ ਜੇ ਗੱਲਬਾਤ ਕਰੀਏ ਬਾਈ ਜੀ, ਇਹ ਤਾਂ 100% ਗਾਰੰਟੀ ਹੈ।
ਹਾਂਜੀ ਹਾਂਜੀ, 100%।
ਠੀਕ ਆ, ਚਾਹੇ ਜਿਸਤੀ 'ਚ ਤਾਂ ਬਾਈ ਜੀ ਇਦਾਂ ਦੀ।
ਸਾਈਡਾਂ ਤੇ ਟਾਟਾ ਦੀ ਲੱਗੀ ਹੋਈ ਆ ਦੇਖੋ।
ਠੀਕ ਆ ਜੀ। ਲਓ ਬਾਈ ਜੀ, ਸਾਈਡਾਂ
ਮੋਹਰਾਂ ਵੀ ਉਵੇਂ ਕਰੂਤ ਤੇ ਹੀ ਪਈਆਂ ਨੇ ਬਾਈ ਜੀ।
ਠੀਕ ਹੈ ਜੀ, ਵਧੀਆ ਕੰਮ ਹੈਗਾ ਬਾਈਆਂ ਦਾ, ਇੱਕ ਨੰਬਰ ਕੰਮ ਆ ਜਿਵੇਂ ਆਪਾਂ ਕਰੀਏ। ਜੇ ਬਾਈ ਜੀ ਆਪਾਂ weight ਦੀ ਗੱਲ ਕਰੀਏ?
ਵੇਟ ਹੁੰਦਾ ਜੀ ਇਹ 14.5 ਤੋਂ ਲੈ ਕੇ 15 ਕੁਇੰਟਲ ਤੱਕ।
14.5 ਤੋਂ ਸਟਾਰਟਿੰਗ ਹੋ ਜਾਂਦੀ ਹੈ ਨਾ?
ਹਾਂ, ਸਟਾਰਟਿੰਗ ਹੈ ਜੀ, ਬਾਕੀ ਮਰਜ਼ੀ ਨਾਲ ਆਪਦੀ ਨਾਲ ਵੇਟ ਜੇ ਵਧਾਉਣਾ ਵਧਵਾ ਸਕਦਾ, ਕਿੰਨਾ ਹੀ ਬਣਾ ਸਕਦਾ ਅਗਲਾ।
ਜਿੰਨਾ ਮਰਜ਼ੀ।
ਹਾਂ ਹਾਂ।
ਠੀਕ ਆ ਬਾਈ ਜੀ। ਤੇ ਬਾਕੀ ਜੇ ਤੁਹਾਨੂੰ ਦਿਖਾ ਦਿੰਦੇ ਬਾਈ ਜੀ, ਜੇ ਇਹਦੇ ਥੱਲੇ ਬੱਤਿਆਂ ਦੀ ਗੱਲ ਕਰੀਏ ਬਾਈ ਜੀ, ਕਿੰਨੇ ਬੱਤੇ ਲੱਗੇ ਹੋਣਗੇ?
ਬੱਤੇ ਤੇ 14 ਵੀ ਹੁੰਦੇ ਆ ਬਾਈ, 15 ਵੀ ਹੁੰਦੇ ਆ।
14 ਵੀ ਹੁੰਦੇ ਆ, 15 ਵੀ ਹੁੰਦੇ ਆ। ਥੱਲੇ ਦਿਖਾ ਦੇ ਜਸਪ੍ਰੀਤ, ਪੰਪ ਦਿਖਾ ਦੇ। ਤੇ ਪੰਪ ਕਿੰਨੇ ਸਟੇਜ ਦਾ ਹੁੰਦਾ ਬਾਈ ਜੀ?
ਪੰਪ ਇਹਦਾ ਦੋ ਸਟੇਜ ਹੈ।
ਦੋ ਸਟੇਜ ਦਾ।
ਹਾਂਜੀ।
6 ਮਹੀਨੇ ਦੀ ਗਾਰੰਟੀ ਤੇ?
6 ਮਹੀਨਿਆਂ ਦੀ ਗਾਰੰਟੀ ਹੈ।
ਠੀਕ ਆ ਜੀ। ਲੈ ਵੀ ਚਾਦਰ ਵੀ ਤੁਸੀਂ ਦੇਖ ਸਕਦੇ ਹੋ।
MC 84 ਹੈ।
MC 84 ਹੈਗੀ। ਜੇ ਆਪਾਂ ਗੱਲਬਾਤ ਕਰੀਏ ਬਾਈ ਜੀ, ਇੱਕ ਆਪਾਂ ਐਂਗਲ ਪੱਤੇ ਕਹਿੰਦੇ ਸੀ ਨਾ?
ਹਾਂ, ਇਹ ਜਾਣੀ ਜਿਹੜੀ ਐਂਗਲ ਲੱਗੀ ਹੁੰਦੀ ਆ, ਐਂਗਲ ਦੀ ਥੋੜੀ ਜਿਹੀ ਮਨਿਆਦ ਅਸੀਂ ਘੱਟ ਮੰਨਦੇ ਆ ਵੀ ਉਹਦਾ ਨਾ ਥੱਲਿਓਂ ਗਲ ਜਾਂਦੀ ਹੈ, ਇਹ ਚ ਗਲਣ ਦਾ ਚੱਕਰ ਨਹੀਂ ਰਹਿੰਦਾ ਕੋਈ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਪਿਛਲਾ ਪਾਰਟ ਜਿਹੜਾ ਆਪਾਂ ਕਹਿ ਦਈਏ ਹਨਾ, ਜਦੋਂ ਪਿਛਲੇ ਜਰ ਪੈ ਜਾਂਦੀ ਬਈ।
ਹਾਂ ਹਾਂ ਹਾਂ, ਸੰਨ ਚ ਜਰ ਪੈ ਜਾਂਦੇ ਤੇ ਪਾਣੀ ਪੂਣੀ ਮੱਲੋ ਮੱਲੀ ਪਈ ਜਾਂਦਾ ਹੈਗਾ।
ਠੀਕ ਹੈ ਜੀ। ਲੈ ਬਈ, ਇੱਥੇ ਬਾਈਆਂ ਨੇ ਇੱਕ ਬਿਨ ਰੰਗ ਵਾਲੀ ਵੀ ਲਿਆਈ ਹੋਈ ਆ, ਆਹ ਦੇਖ ਸਕਦੇ ਹੋ ਬਾਈ ਜੀ। ਜਿਵੇਂ ਆਪਾਂ ਬਾਈ ਪਹਿਲਾਂ ਵੀਡੀਓ ਵੀ ਕਰੀ ਸੀ ਬਾਈਆਂ ਦੀ ਵਰਕਸ਼ਾਪ ਦੀ ਨਾ, ਉੱਥੇ ਬਾਈਆਂ ਨੇ ਇੱਥੋਂ ਝਾੜ ਕੇ ਵੀ ਦਿਖਾਇਆ ਸੀਗਾ ਵੀ।
ਹਾਂ ਹਾਂ, ਨਹੀਂ ਬਾਈ, ਆਪਣੇ ਮਸਾਲਾ ਮਸੂਲਾ ਨਹੀਂ ਭਰਿਆ ਹੁੰਦਾ ਹੈਗਾ, ਜਾਂ ਭਾਵੇਂ ਰੰਗ ਵਾਲੀ ਟਰਾਲੀ ਦਾ ਝਾੜ ਸਕਦਾ ਬੰਦਾ।
ਠੀਕ ਆ, ਕਈ ਵੀਰ ਪਟੀਨ ਭਰ ਦਿੰਦੇ ਨੇ ਹਨਾ।
ਹਾਂ, ਪਟੀਨ ਨਹੀਂ ਭਰਦੇ, ਉਹ ਚੀਜ਼ਾਂ ਨਹੀਂ ਹੁੰਦੀਆਂ ਆਪਣੇ।
ਠੀਕ ਆ ਜੀ।
ਆਪਣੇ ਸਿੱਧਾ ਬੈਲਟ ਦੀ ਲੇੜ ਹੀ ਲੱਗੀ ਹੁੰਦੀ ਹੈ ਜਿੰਨੀ ਹੋਵੇ।
ਠੀਕ ਆ ਜੀ। ਤੇ ਆਪਾਂ ਕਹਿੰਦੇ ਤਿੰਨ ਸਰੀਆਂ ਵਾਲੀ ਆ ਗਈ ਨਾ ਬਾਈ ਜੀ, ਹੈਵੀ ਟਰਾਲੀ ਹੈ ਵੀ।
ਹੂੰ, ਹਾਂਜੀ ਹਾਂਜੀ।
ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਐਂਗਲ ਉਂਗਲ ਪੂਰੀ ਮੋਟੀ ਲਾਈ ਆ, ਐ ਨਹੀਂ ਹੈਗਾ ਵੀ ਬਸ ਪੱਤੀ ਆ ਗਈ ਵੀ ਆਲਾ ਮਾੜਾ ਮੋਟਾ ਹਲਕੇ ਜਿਹੀ ਲਾ ਕੇ ਸਾਰ ਦੂ ਨਾ ਬਾਈ ਜੀ।
ਹਾਂ, ਇਹ ਪੱਤੀ ਆਈ, ਐਂਗਲ ਨਹੀਂ ਹੈਗੀ ਇਹ, ਪੱਤੀ ਆਈ, ਪੱਤੀ ਹੈ। ਹਾਂ ਹਾਂ, ਉਹ ਨਹੀਂ ਹਲਕੀ ਨਹੀਂ ਹੈਗੀ ਇਹ
ਠੀਕ ਹੈ ਜੀ। ਤੇ ਜੇ ਬਾਈ ਜੀ ਆਪਾਂ ਗੱਲਬਾਤ ਕਰੀਏ ਇਹਦੇ ਜਿਹੜਾ ਚਾਦਰ, ਕਿੰਨੇ ਗੇਜ ਦਾ ਫਰਸ਼ ਲੱਗਿਆ ਹੋਇਆ ਹੈਗਾ?
ਜੀ।
ਕਿੰਨੇ ਗੇਜ ਦਾ ਫਰਸ਼ ਹੈ ਜੀ?
ਇਹਦੇ 10 12 ਦਾ।
10 12 ਦਾ।
ਹਾਂਜੀ
ਠੀਕ ਹੈ ਜੀ। ਤੇ ਆਮ 8 ਗੇਜ ਚ ਆ ਜਾਂਦਾ ਨਾ ਬਾਈ ਜੀ। ਤੇ ਮੱਸੀ ਹੁੱਕਾ ਆ ਗਏ ਬਾਈ ਜੀ, ਤੁਸੀਂ ਦੇਖ ਸਕਦੇ ਹੋਗੇ।
ਹਾਂਜੀ ਹਾਂਜੀ।
ਤੇ ਇਹਦਾ ਫਾਇਦਾ ਜੇ ਗੱਲ ਕਰੀਏ ਬਾਈ ਜੀ, ਕੀ ਫਾਇਦਾ ਹੈਗਾ?
ਇਹ ਆ ਮੋੜਨ ਵੇਲੇ ਜੀ ਟਾਇਰ ਨਹੀਂ ਲੱਗਦਾ ਨਾਲ, ਜਿਵੇਂ ਮਰਜ਼ੀ ਮੋੜ ਲਿਓ ਭਾਵੇਂ।
ਚਾਹੇ 11 ਫੁੱਟ ਦਾ ਮੋੜ ਲਓ।
ਹਾਂ, ਐਲ ਟਾਈਪ ਮੋੜ ਲਓ ਭਾਵੇਂ ਨਾਲ ਹੀ ਜਮਾਂ।
ਠੀਕ ਹੈ ਜੀ।
ਹੂੰ
ਠੀਕ ਹੈ, ਸਿਰਾ ਕੰਮ ਹੀ ਹੈਗਾ ਬਾਈ ਕਹਿੰਦਾ।
ਹੂੰ।
ਜੇ ਆਪਾਂ ਗੱਲਬਾਤ ਕਰੀਏ ਨਾ, ਜੇ ਕਈ ਵਾਰ ਅਗਲਾ ਕਹਿ ਦਿੰਦਾ ਵੀਰੇ ਤੁਹਾਡੀ ਟਰਾਲੀ ਲੈ ਕੇ ਜਾਣੀ ਆ, ਅਸੀਂ ਭਰਤ ਤੇ ਨਹੀਂ ਯੂਜ਼ ਕਰਨੀ ਹੈਗੀ ਹਨਾ।
ਉਹ ਬਾਈ ਇਹਦਾ ਜਿੰਦਾ ਲੱਗ ਜਾਂਦਾ, ਐ ਨਹੀਂ ਵੀ ਹਰੇਕ ਟਰੈਕਟਰ ਦਾ ਤੇਲ ਲੱਗ ਜਾਂਦਾ ਇਹਦੇ ਵਿੱਚ। ਜੇ ਆਪਣਾ ਨਵਾਂ ਟਰੈਕਟਰ ਆ ਜਾਂ ਤੇਲ ਐ ਨਹੀਂ ਡਿੱਕਾ ਰਹਿੰਦਾ ਵੀ ਆਪਣਾ ਖਰਾਬ ਨਹੀਂ ਹੁੰਦਾ ਤੇਲ।
ਠੀਕ ਆ, ਲੀਕ ਹੋ ਜਾਂਦਾ ਨਾ। ਠੀਕ ਆ,
ਜੇ ਆਪਣੇ ਟਰੈਕਟਰ ਇਕੱਲੇ ਤੇ ਹੀ ਚੱਲਣੀ ਆ ਤਾਂ ਇਕੱਲੇ ਤੇ ਹੀ ਚੱਲਣੀ ਆ। ਜੇ ਅਗਲਾ ਲੈ ਗਿਆ ਤਾਂ ਅਗਲੇ ਨੂੰ ਕਹਦੇ ਬਾਈ ਵੀ
ਥੱਲੇ ਦੀ ਚੱਲਣੀ ਹੈ। ਇੱਕ ਐਵੇਂ ਵੀ ਹੁੰਦਾ ਨਾ, ਅਗਲੇ ਨੇ ਟਰੈਕਟਰ ਨਵਾਂ ਲਿਆਂਦਾ ਹੁੰਦਾ, ਟਾਇਰ ਵੜਦੇ ਹਨਾ,
ਹਾਂ ਹਾਂ, ਵੀ ਅਗਲਾ ਖਬਰਾਂ ਕਿਹੋ ਜਿਹਾ ਟਰੈਕਟਰ ਨੂੰ ਗਾਂ ਤੇਲ ਤੂਲ ਮਾੜਾ ਹੁੰਦਾਗਾ, ਗਾਂ ਅਗਲੇ ਦੀ 6 ਲੱਖ ਦੀ ਜੜ ਕੱਢੀ ਜਾਂਦੀ ਹੈ।
ਇਹ ਵੀ ਗੱਲ ਹੈਗੀ ਆ ਬਾਈ ਜੀ।
ਹੂੰ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ। ਜੇ ਇਹਦੇ ਨਾਲ ਬਾਈ ਜੀ ਆਪਾਂ ਗੱਲਬਾਤ ਕਰੀਏ, ਟੋਪੀ ਵੀ ਆ ਜਾਂਦੀ ਹੈ ਨਾ ਬਾਈ ਜੀ,
ਟੋਪੀ ਬਾਈ ਜੀ ਐਕਸਟਰਾ ਆਉਂਦੀ ਹੈਗੀ।
ਐਕਸਟਰਾ ਹੁੰਦੀ ਹੈ ਬਾਈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ weight ਕਿੰਨਾ ਕੁ ਹੋਊਗਾ ਬਾਈ ਜੀ?
ਇਹਦਾ weight ਹੈਗਾ 14.5 ਕੁਇੰਟਲ ਤਾਂ ਹੈਗਾ ਹੀ ਹੈਗਾ ਜੀ, ਵੱਧ ਵੀ ਹੋ ਸਕਦਾ, 15 ਕੁਇੰਟਲ ਤੱਕ ਵੀ ਹੋ ਸਕਦਾ ਹੈਗਾ।
ਵੱਧ ਵੀ ਹੋ ਸਕਦਾ। ਠੀਕ ਆ ਜੀ।
ਵੀ ਆਪਾਂ ਕਿਹੜਾ ਕੋਈ ਤੋਲ ਕੇ ਨਹੀਂ ਬਣਾਉਂਦੇ, ਆਪਾਂ ਚੀਜ਼ ਵਧੀਆ ਕੁਆਲਿਟੀ ਬਣਾਉਣੇ ਆ ਜਨਾ।
ਠੀਕ ਆ ਜੀ। ਤੇ ਆਪਣੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਕਲਰ ਵਾਲੀਆਂ ਟਰਾਲੀਆਂ ਖੜੀਆਂ ਨੇਗੀਆਂ ਬਾਈਆਂ ਕੋਲੇ।
ਹਾਂ,
ਤੇ ਆਪਾਂ ਕਹਿ ਲਈਏ ਨਾ ਟੌਪ ਮਾਡਲ ਟਰਾਲੀਆਂ ਕਹਿ ਲਈਏ ਨਾ ਇਹਨਾਂ ਨੂੰ। ਜੇ ਬਾਈ ਜੀ ਡਬਲ ਟਾਇਰ ਟਰਾਲੀ ਤਿਆਰ ਕਰਵਾਉਣੀ ਹੋਵੇ, ਇਹਨਾਂ 'ਚ ਕੋਈ ਡਬਲ ਟਾਇਰ ਟਰਾਲੀ ਹੈਗੀ ਆਪਣੇ ਕੋਲੇ?
ਹਾਂਜੀ ਹਾਂਜੀ। ਨਹੀਂ, ਇਹਨਾਂ ਚੋਂ ਨਹੀਂ ਹੈਗੀ ਜੀ। ਡਬਲ ਟਾਇਰ ਤਾਂ 6.5 ਫੁੱਟ ਬਣੂ, ਉਹ ਫਿਰ ਸਪੈਸ਼ਲੀ ਬਣਦੀ ਹੈ।
ਸਪੈਸ਼ਲੀ ਬਣਦੀ ਹੈਗੀ।
ਹਾਂ ਹਾਂ, ਸਾਈ ਸੂਈ ਤੇ ਬਣਾ ਦਿੰਨੇ ਆ, ਵੈਸੇ ਕੋਈ ਚੱਕਰ ਵਾਲੀ ਗੱਲ ਨਹੀਂ ਵੀ ਬਣ ਜੂਗੀ ਟਰਾਲੀ ਸਾਡੀ।
ਠੀਕ ਆ ਜੀ। ਠੀਕ ਆ ਜੀ। ਤੇ ਮੰਨ ਕੇ ਚਲੋ ਜਦੋਂ ਤੂੜੀ ਨੂੰ ਯੂਜ਼ ਕਰਨੀ ਹੈਗੀ ਨਾ, ਇਹਦੇ ਉੱਤੇ ਟੋਪੀ ਰੱਖੀ ਜਾਂਦੀ ਹੈ ਨਾ।
ਹਾਂ, ਟੋਪੀ ਲੱਗ ਜਾਂਦੀ ਹੈ ਜੀ ਤੇ।
ਠੀਕ ਆ ਜੀ। ਮਤਲਬ ਕਿ ਬਾਹਲਾ
ਹਾਂ, ਬਾਕੀ ਟੋਪੀ ਸਾਰਾ ਕੁਝ ਥਾਂ ਰੱਖਿਆ ਹੋਇਆ ਜਿਵੇਂ ਮਸ਼ੀਨ ਵਾਲਾ ਪੈਣ ਨੂੰ।
ਹਾਂ, ਇੱਥੋਂ ਵੀ ਮੰਨ ਕੇ ਚਲੋ ਵੱਢ ਕੇ ਉਹ ਹੋ ਜਾਂਦਾਗਾ, ਲੱਗ ਜਾਂਦਾਗਾ।
ਹੂੰ ਹੂੰ।
ਤੇ ਜੇ ਟੋਪੀ ਦਾ ਰੇਟ ਗੱਲਬਾਤ ਕਰੀ ਬਈ, ਟੋਪੀ ਦਾ ਰੇਟ ਕਿੰਨਾ ਕੁ ਹੋ ਜਾਂਦਾ?
ਹਾਂ, ਟੋਪੀ ਇਹਦੀ 10,000 ਰੁਪਏ ਦੀ ਟੋਪੀ ਲੱਗ ਜਾਂਦੀ ਹੈ ਬਾਈ।
ਐਕਸਟਰਾ ਹੋ ਜਾਂਦੀ ਹੈ ਮਤਲਬ।
ਹਾਂ, ਐਕਸਟਰਾ ਬਸ 10,000 ਰੁਪਏ ਉਹ ਐਕਸਟਰਾ ਲੱਗਣਾ ਹੈਗਾ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ, ਜੇ ਆਹ ਟਰਾਲੀ ਦੀ ਗੱਲਬਾਤ ਕਰੀਏ।
ਡਿਮਾਂਡ ਤਾਂ ਜਿਵੇਂ ਆਪਾਂ ਮੰਗਦੇ ਤਾਂ 1,42,000 ਆ ਟਰਾਲੀ ਦਾ।
ਠੀਕ ਹੈ ਜੀ, ਇਹ ਡਿਮਾਂਡ ਆ ਜੀ।
ਹਾਂਜੀ ਹਾਂਜੀ, ਡਿਮਾਂਡ ਹੈ ਇਹਦੀ 1,42,000।
ਠੀਕ ਹੈ। ਠੀਕ ਹੈ ਜੀ।
ਬਾਕੀ ਮੌਕੇ ਤੇ ਹੋ ਜਾਂਦਾ ਕੋਈ, ਬਾਕੀ ਆਪਾਂ ਵੈਸੇ ਵੀ ਕਰ ਦਿਆਂਗੇ ਜੋ 10,000 ਰੁਪਇਆ ਲੈਸ ਕਰ ਦਿਆਂਗੇ ਟਰਾਲੀ।
10,000 ਰੁਪਏ।
ਹਾਂ, ਇਹਨਾਂ ਚੋਂ।
ਠੀਕ ਹੈ, ਇਹਨਾਂ 'ਚ ਬਈ 10,000 ਰੁਪਏ ਲੈਸ ਹੋ ਜਾਊਗਾ ਜੇ ਆਪਣੀ ਵੀਡੀਓ ਦੇਖ ਕੇ ਆਉਂਗੇ ਤਾਂ।
ਹਾਂਜੀ ਹਾਂਜੀ, ਜੇ ਤੁਹਾਡੀ ਵੀਡੀਓ ਦੇਖ ਕੇ ਬੰਦਾ ਸ਼ੇਅਰ ਕਰਕੇ ਆਜੂ, ਆਪਾਂ 10,000 ਰੁਪਇਆ ਲੈਸ ਕਰ।
ਠੀਕ ਹੈ, ਜੇ 1,42,000 ਦੀ ਲੈ ਕੇ ਆਣੀ ਹੈ, ਨਾਲ ਟੋਪੀ ਦੇ ਨਾਲ ਹੀ ਦੇ ਦਿਓ।
ਨਹੀਂ, ਟੋਪੀ, ਹਾਂ, 42,000 ਦੀ ਟੋਪੀ ਦੇ ਦਿਆਂਗੇ ਨਾਲ।
1,42,000। 1,42,000 ਦੀ ਤੁਹਾਨੂੰ ਟੋਪੀ ਮਿਲ ਜੂਗੀ।
ਹਾਂ
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਈ, ਟਰਾਲੀ ਦੀ ਪੂਰੇ 100% ਗਾਰੰਟੀ ਹੈ ਕਿ ਜਿਹੜੀ ਆਪਾਂ ਜਿਸਤੀ ਵਾਲੀ ਗਲੀ ਹੈ ਨਾ, ਉਹਦੇ ਦਾ ਜਿਹੜੀ ਪਾਣੀ ਪਾ ਕੇ ਖੜਾ ਲਈ ਹੈ ਨਾ, ਤਾਂ ਵੀ ਨਹੀਂ ਕੁਛ।
ਹਾਂਜੀ ਹਾਂਜੀ ਹਾਂਜੀ, 8 ਗੇਜ ਹੁੰਦੀ ਹੈ ਵਿੱਚ।
ਠੀਕ ਆ ਜੀ,
ਹਾਂ, 8-10 ਦੀ ਵੀ ਹੁੰਦੀ ਹੈਗੀ।
ਠੀਕ ਆ ਜੀ। ਆਹ ਚੀਜ਼ ਆਪਾਂ ਜਿਵੇਂ ਆਪਾਂ ਪਹਿਲਾਂ ਵਾਲੀ ਟਰਾਲੀ ਤੇ ਲੈ ਕੇ ਚੱਲੇ ਨਾ, ਉਰੇ ਥੋੜਾ ਜਿਹਾ ਉਹ ਹੋ ਜਾਂਦਾ।
ਹਾਂ, ਨਹੀਂ, ਇਹ ਖੁੱਲਦਾ ਨਹੀਂ, ਜਿਵੇਂ ਮਰਜ਼ੀ ਉਖਲੀਆਂ ਅੱਖਾਂ 'ਚ ਵੱਜਦੀ ਜਾਵੇ। ਦੂਜੇ ਨਾ ਡਾਲੇ ਖੁੱਲ ਜਾਂਦੇ ਆ ਕਈ ਵਾਰੀ।
ਠੀਕ ਆ ਜੀ। ਲੈ ਬਾਈ ਜੀ, ਠੀਕ ਆ ਜੀ।
ਹਾਂ, ਇਹ ਗਰਾਰੀ ਵਾਲਾ ਹੈਗਾ, ਇਹ ਖੁੱਲਦਾ ਨਹੀਂਗਾ।
ਤੇ ਡਾਲੇ ਤਾਂ ਨਹੀਂ ਬਾਈ ਜੀ ਇਦਾਂ ਹੈਗਾ ਖੜਕੀ ਜਾਣਾ ਨਾ ਇਹਦੇ ਬਾਅਦ ਚ?
ਨਾ ਜੀ ਨਾ, ਖੜਕਣ ਹੋਰ ਗਾਰੰਟੀ ਆ, ਖੜਕਣ ਖੁੜਕਣ ਦੀ ਤਾਂ।
ਗਾਰੰਟੀ ਹੈਗੀ।
ਹਾਂ ਹਾਂ, ਪਿੰਨਾਂ ਲਾਈਆਂ ਹੋਈਆਂ ਜੀ, ਇਹ ਕਿਹੜਾ ਊਂ ਆਪਾਂ ਬਣਾ ਕੇ ਲਾਏ ਆ ਬਹੁਤ।
ਠੀਕ। ਕਲੱਚ ਵਾਲੇ ਟਰੈਕਟਰ ਦਾ ਬਾਈ ਤੁਸੀਂ ਬਹੁਤ ਸੁਣੇ ਹੋਣਗੇ, ਜੇ ਟਰਾਲੀ ਬਣਾਉਣੀ ਹੈ ਕਲੱਚ ਵਾਲੇ ਤਾਂ ਟਰਾਲੀ ਵੀ ਬਾਈ ਬਣਾ ਦਿੰਦੇ ਹੈਗੇ।
ਹਾਂ ਹਾਂ, ਬਣ ਜਾਂਦੀ ਹੈ ਜੀ, ਬਣ।
ਠੀਕ ਹੈ ਜੀ, ਆਹ ਮੋਬਾਈਲ ਨੰਬਰ ਤੇ ਨਿਗਾਹ ਮਰਵਾ ਦੇ, ਤੇ ਬਾਈਆਂ ਦਾ ਨੰਬਰ ਹੈਗਾ। ਤੇ ਇਹਦੀ ਡਿਮਾਂਡ ਹੈਗੀ 1,42,000। ਜੇ ਬਾਈ ਪੁਰਾਣੀ ਟਰਾਲੀ ਕੱਟਣੀ ਹੋਵੇ?
42,000 ਰੁਪਏ ਉਹ ਆਪਾਂ ਕੱਟ ਲੈਂਦੇ ਜੀ, ਦੇਖ ਕੇ ਕੱਟ ਲਾਂਗੇ ਟਰਾਲੀ ਜਿਹੇ ਜੀ ਹੋਈ ਵੀ, ਜਿੰਨੇ ਕਾਲੀ ਹੋਈ ਉਹੋ ਜੀ ਕੱਟ ਲਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਜਿੰਨੇ ਕਦੇ ਮੰਨ ਕੇ ਲੋ ਰੇਟ, ਪੁਰਾਣੀ ਟਰਾਲੀ ਕੱਟ ਲਓਗੇ, ਨਵੀਂ ਟਰਾਲੀ ਦੇ ਦੋਗੇ,
ਹਾਂ ਹਾਂ, ਬਾਬਾ ਨਵੀਂ ਦੇ ਦਿਆਂਗੇ ਵਿੱਚ, ਬਾਕੀ ਵਾਧਾ ਘਾਟਾ ਕਰ ਲਾਂਗੇ।
ਐਡਜਸਟ ਹੋ ਜਾਊ। ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ ਬਹੁਤ ਵਧੀਆ।
ਹਾਂ ਹਾਂ, ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ।
ਲਓ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।